ਹਾਂਜੀ, ਸਵਾਗਤ ਹੈ ਦੋਸਤੋ ਤੁਹਾਡਾ ਤੁਹਾਡੇ ਆਪਣੇ channel Baba Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਆ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਤੇ ਦੋਸਤੋ, ਅੱਜ ਫਿਰ ਤੁਹਾਡੇ ਨਾਲ ਇੱਕ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ, ਮਾਰਵਾੜੀ ਘੋੜੀ ਲਿਆਏ ਆ। ਇਹ ਘੋੜੀ ਉਹ ਘੋੜੀ ਆ ਜਿਹੜੇ ਭਰਾ ਕਹਿੰਦੇ ਹੁੰਦੇ ਥੋੜ੍ਹੇ ਪੈਸਿਆਂ 'ਚ ਬਾਈ ਗੱਭਣ ਘੋੜੀ ਮਿਲ ਜੇ, ਭਾਅ ਪੜਤੇ ਨਾ ਹਨਾ, ਚੰਗੀ ਬਰੀਕੀ ਵਾਲੀ ਘੋੜੀ ਮਿਲ ਜੇ। ਤੇ ਦੋਸਤੋ, ਆਹ ਘੋੜੀ ਉਹ ਭਰਾਵਾਂ ਲਈ ਹੈ, ਰੇਟ ਜਾਇਜ਼ ਹੀ ਆ ਤੇ ਸਾਰੀ ਡਿਟੇਲ ਦਿੰਦੇ ਆ, ਕੀ ਪਹਿਲਾਂ ਸੂਈ ਆ ਜਾਂ ਗੱਭਣ ਖਾਲੀ, ਸਾਰੀ ਡਿਟੇਲ ਦਵਾਂਗੇ। ਬਸ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆ ਜੀ, ਉਹਨਾਂ ਨੂੰ ਬੇਨਤੀ ਹੈ ਚੈਨਲ ਸਬਸਕ੍ਰਾਈਬ ਕਰ ਲਿਓ, ਚਲਦੀ ਚਲਦੀ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ, ਤੇ ਆਪਦੇ ਆਪਦੇ ਕਮੈਂਟਾਂ 'ਚ ਚੰਗੇ ਚੰਗੇ ਵਿਚਾਰ ਜ਼ਰੂਰ ਦਿਓ ਘੋੜੀ ਕਿਵੇਂ ਲੱਗੀ। ਤੇ ਆਜੋ ਵੱਧਦੇ ਹਾਂ ਆਪਾਂ ਘੋੜੀ ਦੀ ਡਿਟੇਲ ਵੱਲ। ਘੋੜੀ ਦੀ ਡਿਟੇਲ ਦੱਸਣ ਤੋਂ ਪਹਿਲਾਂ ਮੈਂ ਭਰਾਵਾਂ ਨੂੰ ਦੱਸਦਾ ਦੋਸਤੋ, ਆਪਣੇ ਫਾਰਮ ਤੇ ਹਰ ਵਕਤ 35-40 ਜਾਨਵਰ ਖੜ੍ਹੇ ਹੁੰਦੇ, ਸਾਰੇ ਤਰ੍ਹਾਂ ਦੇ ਜਾਨਵਰ ਖੜ੍ਹੇ, ਚੰਬੀਆਂ ਘੋੜੀਆਂ ਵਛੇਰੀਆਂ, ਮਾਰਵਾੜੀ ਘੋੜੀਆਂ ਵਛੇਰੀਆਂ ਤੇ ਨੁਕਰੀਆਂ ਵਛੇਰੀਆਂ ਘੋੜੀਆਂ, ਸਾਰੇ ਤਰ੍ਹਾਂ ਦੇ ਵਛੇਰੇ ਵੀ ਮਾਰਵਾੜੀ ਨੁਕਰੇ ਖੜ੍ਹੇ ਆ ਜੀ। ਸੋ ਜਿੱਦਾਂ ਦਾ ਵੀ ਜਾਨਵਰ ਤੁਹਾਨੂੰ ਚਾਹੀਦਾ ਹੋਏ ਤੁਸੀਂ ਆਪਦੀ ਡਿਮਾਂਡ ਦੱਸਿਓ ਤੇ ਜਾਨਵਰ ਮਿਲ ਜੂ। ਤਾਂ ਹੁਣ ਆਪਾਂ ਦਿੰਦੇ ਆ ਘੋੜੀ ਦੀ ਡਿਟੇਲ। ਦੋਸਤੋ, ਘੋੜੀ 5 ਸਾਲ ਦੀ ਹੋਈ ਆ ਜੀ ਤੇ ਪਹਿਲਾਂ ਸੂਈ ਹੋਈ ਆ, ਵਛੇਰੀ ਸੀ ਮਗਰ ਮਾਰਵਾੜੀ, ਤੇ ਮਾਰਵਾੜੀ ਵਛੇਰੀ ਵੀ ਇਹਦੀ ਆਪਣੇ ਫਾਰਮ 'ਚ ਹੀ ਖੜ੍ਹੀ ਹੈ, ਜੋੜਾ ਹੀ ਲਿਆਂਦਾ ਸੀ ਆਪਾਂ। ਰਿਜ਼ਲਟ ਵੀ ਤੁਸੀਂ ਆ ਕੇ ਦੇਖ ਸਕਦੇ ਆ ਆਪਣੇ ਕੋਲ ਨਾਲ ਖੜ੍ਹਾ। ਤੇ ਇੱਕ ਗੱਲ ਹੋਰ, ਤੇ ਇਹਨੂੰ ਮੇਟ ਹੋਈ ਨੂੰ ਮਹੀਨਾ ਹੋ ਗਿਆ ਜੀ, 28-29 ਦਿਨ ਇਸ ਨੂੰ ਮੇਟ ਹੋਈ ਨੂੰ ਹੋ ਗਿਆ। ਆਲੀਸ਼ਾਨ ਦਾ ਪੋਤਾ, ਰੋਏ ਘੋੜੇ ਦਾ ਬੱਚਾ, ਰੁੜਕੇ ਪਿੰਡ ਖੜ੍ਹਾ ਜੀ। ਜਿਹੜਾ ਘੋੜਾ ਉਹ ਰੁੜਕੇ ਪਿੰਡ ਖੜ੍ਹਾ ਜਿਸ ਤੋਂ ਮੇਟ ਹੋਈ ਹੋਈ ਆ, ਤੇ 28-29 ਦਿਨ ਮੇਟ ਹੋਈ ਨੂੰ ਹੋ ਗਏ। ਘੋੜੀ ਚੈੱਕ ਵੀ ਹੋ ਜੂ, ਤੇ ਘੋੜੀ ਦੀ ਲੈਂਥ ਲੁੰਥ ਬਹੁਤ ਆ। ਘੋੜੀ ਭਾਅ ਪੜਤੇ ਨਾ ਜ਼ਰੂਰ ਆਏ ਨਾ ਸਮਝ ਲਓ ਵੀ ਪਤਾ ਨਹੀਂ ਜੇ ਭਾਅ ਪੜਤੇ ਨਾ ਤਾਂ ਕੁਆਲਿਟੀ ਮਾੜੀ ਹੋਊ। ਘੋੜੀ ਨੇ ਜਿਹੜਾ ਰਿਜ਼ਲਟ ਦਿੱਤਾ, ਰਿਜ਼ਲਟ ਬਹੁਤ ਕਮਾਲ ਆ। ਆਪਦੇ ਨਾਲ ਦੁੱਗਣੇ ਪੈਸਿਆਂ ਦੀ ਵਛੇਰੀ ਖੜ੍ਹੀ ਆ ਇਹਦੀ ਮਗਰ ਹੋਈ। ਤੁਸੀਂ ਆ ਕੇ ਫਾਰਮ 'ਤੇ ਘੋੜੀ ਦੇਖਣਾ ਹੈ ਤਾਂ ਰਿਜ਼ਲਟ ਵੀ ਦੇਖ ਸਕਦੇ ਹੋ, ਆਪਣੇ ਕੋਲ ਹੀ ਖੜ੍ਹੀ ਹੈ ਦੋਸਤੋ ਇਹਦੀ ਵਛੇਰੀ। ਉਹਦੀਆਂ ਹਜੇ ਫੋਟੋਆਂ ਵੀਡੀਓ ਨਹੀਂ ਖਿੱਚੀਆਂ, ਨਹੀਂ ਤਾਂ ਮੈਂ ਨਾਲ ਫੋਟੋ ਵੀ ਲਾ ਦਿੰਦਾ। ਵਛੇਰੀ ਬਹੁਤ ਚੰਗੇ ਮੱਥੇ ਪਟੇ ਦੀ, ਬਹੁਤ ਜ਼ਿਆਦਾ ਚੰਗੀ ਬਰੀਕੀ ਵਾਲੀ ਕੁਆਲਿਟੀ ਵਾਲੀ ਵਛੇਰੀ ਦਿੱਤੀ ਹੋਈ ਹੈ। ਬਾਕੀ ਘੋੜੀ ਦੀ ਲੈਂਥ ਲੁੰਥ ਚੰਗੀ ਕਰਕੇ ਨਾ ਬੱਚਾ ਦਿੰਦੀ ਵੱਡਾ ਹੀ ਆ। ਮਾਰਕੇ ਬਾਰੇ ਗੱਲ ਕਰੀ ਤਾਂ ਦੋਸਤੋ, ਮੱਥੇ ਪਟਾ, ਤਿੰਨ ਪੈਰ ਚਿੱਟੇ ਆ ਘੋੜੀ ਦੇ ਜੀ, ਰੰਗ ਕਾਲਾ ਤੇ ਰੇਟ ਜਾਇਜ਼ ਆ। ਬਾਕੀ ਬਾਲ ਭੌਰੀਆਂ ਦੀ ਸਾਫ਼ ਆ। ਤੇ ਦੂਜੀ ਗੱਲ ਦੋਸਤੋ, ਸਵਾਰੀ ਦੀ ਪਾਸ ਆ, ਸਵਾਰੀ ਨੂੰ ਸਾਊ ਠੰਡੀ ਆ, ਕੰਨ ਕੁੰਨ ਬਹੁਤ ਜ਼ਿਆਦਾ ਸੁਨੱਖਾ, ਨਿੱਕਾ ਨਿੱਕਾ ਕੰਨ ਹੈ ਜੀ, ਜਮਾਂ ਛੋਟਾ, ਤੇ 60 ਕੁ ਇੰਚ ਇਸ ਦੀ ਹਾਈਟ ਆ ਜੀ।
ਸੋ ਜਿਹੜੇ ਭਰਾ ਨੇ ਜਿਹੜੇ ਮੈਨੂੰ ਫੋਨ ਲਾਉਂਦੇ ਹੁੰਦੇ ਆ ਬਾਈ ਬਈ ਆਪਾਂ ਜਾਇਜ਼ ਜਿਹੇ ਮੁੱਲ ਦੀ ਘੋੜੀ ਮਿਲ ਜੇ, ਮਿਲੀ ਹੋਈ ਮੇਟ ਹੋਈ ਮਿਲ ਜੇ ਜਾਂ ਗੱਭਣ ਮਿਲ ਜੇ, ਤਾਂ ਉਹ ਆਹ ਘੋੜੀ ਦੇਖ ਲਓ ਦੋਸਤੋ। 28 29 ਦਿਨ ਇਸ ਨੂੰ ਮੇਟ ਹੋਈ ਨੂੰ ਹੋ ਗਏ ਜੀ ਤਕਰੀਬਨ, ਤੇ 100% ਘੋੜੀ ਗੱਭਣ ਹੀ ਰਹਿ ਜੂ। ਬਾਕੀ ਤੁਸੀਂ ਆਪਦੇ ਮੌਕੇ 'ਤੇ ਜੇ ਚੈੱਕ ਕਰਾਉਣੀ ਹੈ ਤਾਂ ਆਪਾਂ ਉਹ ਜਿਹਾ ਰੇਟ ਕਰ ਲਾਂਗੇ, ਗੱਭਣ ਦਾ ਕਰਨਾ ਹੋਵੇ ਤਾਂ ਗੱਭਣ ਦਾ ਰੇਟ ਵੀ ਹੋ ਜੂ। ਸੋ ਜਿਹੜੇ ਵੀ ਭਰਾ ਇਹ ਘੋੜੀ ਪਸੰਦ ਆਈ, ਇੰਟਰਸਟ ਹੋਇਆ, ਲੈਣੀ ਖਰੀਦਣ ਦਾ ਚਾਹਵਾਨ ਹੋਇਆ, ਤਾਂ ਮੈਂ ਨੰਬਰ ਬੋਲ ਦੇਣਾ, ਨੰਬਰ ਕਰ ਲਿਓ ਦੋਸਤ ਨੋਟ: 6239154544, 98555 99017। ਸੋ ਜਿਹੜੇ ਜਿਹੜੇ ਭਰਾ ਨੂੰ ਵੀ ਘੋੜੀ 'ਚ ਇੰਟਰਸਟ ਹੋਇਆ ਜੀ, ਫੋਨ ਲਾ ਲਿਓ, ਲੈ ਲਿਓ ਇਹਦੀ ਡਿਟੇਲ। ਤੇ ਆਪਾਂ ਮਿਲਦੇ ਹਾਂ ਜਲਦ ਇੱਕ ਨਵੀਂ ਵੀਡੀਓ ਨਾਲ। ਤੇ ਜਿਵੇਂ ਮੈਂ ਪਹਿਲਾਂ ਵੀ ਦੱਸਿਆ, ਫਾਰਮ 'ਤੇ ਆਪਣੇ 35 40 ਜਾਨਵਰ ਖੜ੍ਹੇ ਆ। ਜਿੱਦਾਂ ਦਾ ਵੀ ਤੁਹਾਨੂੰ ਜਾਨਵਰ ਚਾਹੀਦਾ, ਤੁਸੀਂ ਆਪਦੀ ਡਿਮਾਂਡ ਦੱਸ ਕੇ ਉੱਦਾਂ ਦਾ ਜਾਨਵਰ ਖਰੀਦ ਸਕਦੇ ਹੋ। ਤੇ ਬਹੁਤ ਬਹੁਤ ਧੰਨਵਾਦ ਦੋਸਤੋ, ਮਿਲਦੇ ਹਾਂ ਜਲਦੀ ਨਵੀਂ ਵੀਡੀਓ ਨਾਲ।